ਦੇਵ ਗੰਧਾਰੀ ਮਹੱਲਾ ਪੰਜਵਾ। ਹਰਿ ਪ੍ਰਾਨ ਪ੍ਰਭੂ ਸੁਖ ਦਾਤੇ।
ਹੇ ਹਰੀ ਅਕਾਲ ਪੁਰਖ, ਆਪਦੇ ਪ੍ਰਾਣਾਂ ਦੇ ਰਾਖੇ ਹੋ ਸਾਡੇ ਤੇ ਪ੍ਰਭੂ ਹੋ, ਸਮਰੱਥ ਹੋ, ਸੁਖਾਂ ਦੇ ਦਾਤੇ ਹੋ। ਹੇ ਪਰਮੇਸ਼ਰ, ਸਾਡੇ ਪ੍ਰਾਣਾਂ ਦਾ ਆਸਰਾ ਰੂਪ ਹੋ, ਆਪ ਹਰੇਕ ਨੂੰ ਪ੍ਰਾਣਾਂ ਦੀ ਦਾਤ ਦੇਣ ਵਾਲੇ ਹੋ।
ਗੁਰ ਪ੍ਰਸਾਦ ਕਾਹੂ ਜਾਤੇ।
ਇਹ ਗੁਰਾਂ ਦੀ ਕਿਰਪਾ ਕਰਕੇ ਇਹ ਪ੍ਰਾਣ ਪਿਆਰੇ ਕਿਸੇ ਕਿਸੇ ਨੇ ਆਪ ਨੂੰ ਜਾਣਿਆ ਹੈ।
ਰਹਾਉ। ਸੰਤ ਤੁਮਾਰੇ ਤੁਮਰੇ ਪ੍ਰੀਤਮ,
ਜਿਨ੍ਹਾਂ ਨੂੰ ਗੁਰਾਂ ਦੀ ਕਿਰਪਾ ਦੁਆਰਾ ਆਪ ਨੂੰ ਜਾਣਿਆ ਹੈ, ਉਹ ਮਹਾਰਾਜ ਆਪ ਦੇ ਸੰਤ ਹਨਗੇ ਤੇ ਤੇਰੇ ਪਿਆਰੇ ਹਨ। ਹੇ ਪਰਮੇਸ਼ਰ,
ਤਿਨ ਕਉ ਕਾਲ ਨਾ ਖਾਤੇ।
ਉਹਨਾਂ ਤੇਰੇ ਪਿਆਰਿਆਂ ਸੰਤਾਂ ਨੂੰ ਕਾਲ ਨਹੀਂ ਖਾ ਸਕਦਾ, ਉਹ ਕਾਲ ਤੋਂ ਛੁੱਟ ਜਾਂਦੇ ਹੈ। ਜਿਸ ਪ੍ਰਕਾਰ ਜੰਗਲ ਨੂੰ ਅੱਗ ਲੱਗ ਜਾਵੇ, ਸ਼ੇਰਨੀ ਤੇ ਸ਼ੇਰ ਦੇ ਉੱਥੇ ਬੱਚੇ ਹੁੰਦੇ ਜੰਗਲ ਦਿੱਤੇ ਹੋਏ, ਸ਼ੇਰ ਤੇ ਸ਼ੇਰਨੀ ਜਿਹੜੇ ਬੜੇ ਬੜੇ ਜਾਨਵਰਾਂ ਨੂੰ ਪਾੜ ਕੇ ਖਾਣ ਵਾਲੇ ਹੈ, ਉਹ ਆਪਦੇ ਬੱਚਿਆਂ ਨੂੰ ਉਸੇ ਮੁੱਖ ਨਾਲ ਦੰਦਾਂ ਨਾਲ ਚੱਕ ਕੇ ਜਿੱਥੇ ਅੱਗ ਲੱਗੀ ਹੋਵੇ ਉੱਥੋਂ ਜੰਗਲ ਤੋਂ ਪਾਸੇ ਰੱਖ ਦਿੰਦੇ ਹੈ। ਸ਼ੇਰ ਤੇ ਸ਼ੇਰਨੀ ਆਪਦੇ ਬੱਚਿਆਂ ਦੇ ਦੰਦ ਨਹੀਂ ਮਾਰਦੇ। ਇਸੇ ਪ੍ਰਕਾਰ ਮਹਾਰਾਜ ਸਾਹਿਬ ਜੀ ਜਦੋਂ ਇਹ ਕਾਲ ਰੂਪੀ ਅੱਗ ਸੰਸਾਰ ਰੂਪੀ ਜੰਗਲ ਨੂੰ ਲੱਗੀ ਵੇਖਦੇ ਹੈ, ਉਸ ਵੇਲੇ ਮਹਾਰਾਜ ਸਾਹਿਬ ਜੀ ਆਪਦੇ ਪਿਆਰਿਆਂ ਦੀ ਰੱਖਿਆ, ਜਿਵੇਂ ਸ਼ੇਰ ਤੇ ਸ਼ੇਰਨੀ ਆਪਦੇ ਬੱਚਿਆਂ ਦੀ ਰੱਖਿਆ ਕਰਦੇ ਹੈ, ਐ ਮਹਾਰਾਜ ਆਪਦੇ ਸੇਵਕਾਂ ਦੀ ਰੱਖਿਆ ਕਰਦੇ ਹੈ। ਉਹਨਾਂ ਨੂੰ ਕਾਲ ਨਹੀਂ ਖਾ ਸਕਦਾ, ਕਾਲ ਭੱਖਣ ਨਹੀਂ ਕਰ ਸਕਦਾ ਹੈ।
ਰੰਗ ਤੁਮਾਰੈ ਲਾਲ ਭਏ ਹੈ,
ਹੇ ਪਰਮੇਸ਼ਰੋ, ਤੇਰੇ ਰੰਗ ਪ੍ਰੇਮ ਵਿੱਚ ਲਾਲ ਗੂੜੇ ਚੂਚ ਹੋਏ ਗਿਆਨਵਾਨ ਹੋ ਗਏ ਹਨ ਭਗਤੀ ਦੇ ਰੰਗ 'ਚ।
RAM ਨਾਮ ਰਸ ਮਾਤੇ।
ਰਾਮ ਰਮਿਆ ਹੋਇਆ ਜੋ ਆਪ ਪਰਮੇਸ਼ਰ ਸਾਰਿਆਂ ਥਾਵਾਂ 'ਚ, ਤਿਸ ਆਪ ਦੇ ਨਾਮ ਦੇ ਰਸ ਪ੍ਰੇਮ ਵਿੱਚ ਮਸਤ ਹੋ ਗਏ ਹਨ ਉਹ।
ਮਹਾ ਕਿਲਬਿਖ ਕੋਟ ਦੋਖ ਰੋਗਾ,
ਹੇ ਮਹਾਰਾਜ, ਜਿਹੜੇ ਮਹਾ ਬੜੇ ਬੜੇ ਪਾਪ ਸਨਗੇ ਜਨਮਾਂ ਜਨਮਾਂਤਰਾਂ ਦੇ, ਬ੍ਰਾਹਮਣ ਕੈਲੀ ਘਾਤ ਆਦਿਕ ਤੇ ਕਰੋੜਾਂ ਜਿਹੜੇ ਦੋਸ਼ ਸੀ, ਸ਼ਬਦ ਸਪਰਸ਼ ਰੂਪ ਰਸ ਗੰਧ ਰੋਗ ਜੋ ਹੰਕਾਰ ਆਦਿਕ ਸਨ, ਅਗਿਆਨ ਆਦਿਕ,
ਪ੍ਰਭ ਦ੍ਰਿਸ਼ਟ ਤੁਹਾਰੀ ਹਾਤੇ।
ਇਹ ਤੁਹਾਡੀ ਕਿਰਪਾ ਦ੍ਰਿਸ਼ਟੀ ਨਾਲ ਸਾਰੇ ਉਹਨਾਂ ਦੇ ਨਾਸ ਹੋ ਗਏ, ਸੱਚੇ ਪਾਤਸ਼ਾਹ ਹਤਨ ਹੋ ਗਏ। ਆਪ ਨੇ ਕਿਰਪਾ ਕਰਕੇ ਸਭ ਮੇਟ ਦਿੱਤੇ।
ਸੋਵਤ ਜਾਗ ਹਰ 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 ਗਾਇਆ,
ਉਹ ਤਾਂ ਮਹਾਰਾਜ ਸੁੱਤੇ ਪਏ ਹੀ ਹਰ ਹਰ ਪਰਮੇਸ਼ਰ ਤੈਨੂੰ ਗਾਉਂਦੇ ਐ, ਜਦੋਂ ਜਾਗਦੇ ਉਦੋਂ ਵੀ ਹਰ ਹਰ ਪਰਮੇਸ਼ਰ ਤੈਨੂੰ ਗਾਉਣਾ ਕੀਤਾ ਹੈ।
ਨਾਨਕ ਗੁਰ ਚਰਨ ਪਰਾਤੇ।
ਹੇ ਗੁਰੂ ਜੀ, ਆਪਦੇ ਚਰਨਾਂ 'ਚ ਪਏ ਹੋਏ ਹਨ ਉਹ। ਸੋਬਤ ਜਾਗ ਹਰ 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 ਗਾਇਆ, ਸੁੱਤਾ ਪਿਆ ਸਾਰਾ ਸੰਸਾਰ ਵਿਦਿਆ ਦੀ ਨੀਂਦ ਵਿੱਚ, ਉਹਨਾਂ ਨੂੰ ਗਿਆਨ ਅਵਸਥਾ ਜਾਗ ਕਰਕੇ ਮਨ ਬਾਣੀ ਸਰੀਰ ਕਰਕੇ ਹਰ ਹਰ ਆਪ ਨੂੰ ਗਾਉਣਾ ਕੀਤਾ ਹੈ। ਸੁੱਤੇ ਹੋਏ ਜਾਗਦੇ ਵੀ ਹਰ ਹਰ ਨੂੰ ਗਾਉਂਦੇ ਹਨ। ਮਹਾਂਪੁਰਖਾਂ ਦੀ ਜਿਹੜੀ ਬਿਰਤੀ ਹੈ ਉਹ ਤਮੋ ਗੁਣ ਦੇ ਚ ਲੀਨ ਹੋ ਕੇ ਬਸੁਰਤ ਨਹੀਂ ਹੁੰਦੀ ਹੈ, ਸਤੋਗੁਣ 'ਚ ਬਿਰਤੀ ਉਹਨਾਂ ਦੀ ਲੀਨ ਹੁੰਦੀ ਹੈ। ਇਸ ਕਰਕੇ ਸੁੱਤੇ ਪਏ ਵੀ ਹਰੀ ਨੂੰ ਗਾਉਂਦੇ ਹਨ ਤੇ ਜਾਗ ਕਰਕੇ ਵੀ ਹਰੀ ਨੂੰ ਗਾਉਂਦੇ ਹਨ।
ਨਾਨਕ ਗੁਰ ਚਰਨ ਪਰਾਤੇ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਜੋ ਗੁਰੂ ਸਾਹਿਬ ਦੇ ਚਰਨਾਂ 'ਚ ਪਰਾਤੇ ਪ੍ਰਾਪਤ ਹੋਏ ਹਨ।